ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਗੱਲ ਨਾ ਆਪਾਂ ਇੱਕ ਪੋਸਟ ਪਾਈ ਸੀ ਬੀਆਂ ਬਾਰੇ, ਤੇ ਉਹਦੇ ਵਿੱਚ ਵੀ ਆਪਾਂ ਆਖਿਆ ਸੀ ਕਿ ਜ਼ਿਮੀਂਦਾਰ ਦੀ ਸਭ ਤੋਂ ਵੱਡੀ ਲੁੱਟ ਹੁੰਦੀ ਨਾ ਜਦੋਂ ਆਪਾਂ ਬਿਜਾਈ ਕਰਨੀ ਹੁੰਦੀ, ਉਹ ਬੀਆਂ ਦੇ ਵਿੱਚ ਹੁੰਦੀ। ਬਲੈਕ ਦੇ ਵਿੱਚ ਬੀ ਮਿਲਦੇ, ਕਈ ਬੀ ਇਹੋ ਜਿਹੇ ਜਿਹੜੇ ਬਲੈਕ 'ਚ ਹੋ ਜਾਂਦੇ, ਜ਼ਿਮੀਂਦਾਰ ਕੋਲ ਹੁੰਦੇ ਆ ਬੀ, ਉਦੋਂ ਆਪਾਂ ਉਹ ਬਣਾਉਂਦੇ ਨਹੀਂ ਬੀ, ਤੇ ਅਸੀਂ ਵੀ ਬੀ ਬਣਾਉਂਦੇ ਆ। ਤੇ ਸਭ ਤੋਂ ਵੱਡੀ ਲੁੱਟ ਹੁੰਦੀ ਜ਼ਿਮੀਂਦਾਰ ਦੀ ਜੀ ਬੀ ਦੇ ਵਿੱਚ, ਤੇ ਇਹ ਲੁੱਟ ਤੋਂ ਬਚਣਾ ਚਾਹੀਦਾ। ਤੇ ਆਪਾਂ ਬੀ ਕਿਵੇਂ ਬਣਾਉਂਦੇ, ਇਹਦੇ ਬਾਰੇ ਤਰੀਕਾ ਦੱਸਦੇ ਸਾਰਾ ਕਿੱਦਾਂ ਬਣਾਉਂਦੇ ਆ। ਇੱਕ ਬੰਨੇ ਤੁਸੀਂ ਪੰਜ ਸੌ ਰੁਪਈਏ ਕਿਲੋ ਵਾਲਾ ਬੀ ਲੈ ਲਿਓ, ਇੱਕ ਬੰਨੇ ਇਸ ਤਰੀਕੇ ਨਾਲ ਬੀ ਬਣਾ ਲਿਓ, ਫਿਰ ਦੱਸਿਓ ਜੇ ਰਿਜ਼ਲਟ ਕਿਤੇ ਵਧੀਆ। ਤੇ ਦੂਸਰਾ ਬੀ ਨਾ ਤੇ ਬੀ ਨਾ ਇੱਕ ਬੰਨੇ ਆਪਾਂ ਘਰ ਦਾ ਬਣਾ ਲਈਏ, ਇੱਕ ਬੰਨੇ ਪੰਜ ਪੰਜ ਸੌ ਰੁਪਈਏ ਕਿਲੋ ਵੇਖਿਆ ਬੀ, ਉਹ ਵੀ ਬਲੈਕ 'ਚ ਹੀ ਹੋ ਜਾਂਦੇ ਆ। ਕਈ ਜ਼ਿਮੀਂਦਾਰ ਐਰਕੀ ਸੋਲਾਂ ਬਾਨਵੇਂ, ਪੰਦਰਾਂ ਨੌ ਦੇ ਬੀ ਪੰਜ ਪੰਜ ਸੌ ਰੁਪਈਏ ਕਿਲੋ ਲੈ ਕੇ ਲਾਏ ਆ। ਤੇ ਚਲੋ ਆਹ ਸਾਡੇ ਵੱਢਣ ਵਾਲੀਆਂ ਤੇ ਬਾਸਮਤੀਆਂ ਪਹਿਲੋਂ ਹੀ, ਪਰ ਬਾਰਿਸ਼ਾਂ ਕਾਫੀ ਹੁੰਦੀਆਂ ਰਹੀਆਂ, ਫਿਰ ਬੱਦਲ ਜਿਹੇ ਹੁੰਦੇ ਜਾਂਦੇ ਆ। ਉਂਝ ਸਾਡਾ ਇਰਾਦਾ ਵਢਾਉਣ ਦਾ ਬਸ, ਪਰ ਹੁਣ ਮੀਂਹ ਨਹੀਂ ਖਹਿੜਾ ਛੱਡਣ ਦਾ, ਤੇ ਫਰਕਾ ਲੱਗਦਾ, ਫਿਰ ਕਰਦੇ ਕਟਾਈਆਂ ਚਾਲੂ ਬਾਸਮਤੀ ਦੀਆਂ। ਤੇ ਇਹ ਝਾੜਨਾ ਇੱਦਾਂ ਮੇਨ ਪਹਿਲੋਂ ਤੁਹਾਨੂੰ ਦੱਸ ਦਈਏ ਕਿ ਇੱਕ ਸੱਟ ਉੱਧਰੋਂ ਮਾਰਨੀ ਆ, ਆਵੇ ਬਸ, ਆਹ ਵੇਖੋ ਦੋ ਹੀ ਸੱਟਾਂ ਮਾਰੀਆਂ, ਇੱਕ ਉੱਧਰੋਂ ਇੱਕ ਉੱਧਰੋਂ। ਇਹਦੇ ਨਾਲ ਕੀ ਹੁੰਦਾ ਕਿ ਜਿੰਨਾ ਭਾਰਾ ਭਾਰਾ ਦਾਣਾ ਹੁੰਦਾ ਉਹ ਸਾਰਾ ਝੜ ਜਾਂਦਾ, ਜਿਹੜਾ ਹੌਲਾ ਦਾਣਾ ਹੁੰਦਾ ਉਹ ਨਾਲ ਰਹਿ ਜਾਂਦਾ। ਉਹ ਵੀ ਤੁਹਾਨੂੰ ਵਿਖਾਉਂਦਾ ਮੈਂ। ਆਹ ਵੇਖੋ, ਵੇਖੋ ਜੀ ਬੀ ਇੱਧਰ ਕਰੋ ਚੈੱਕ। ਹਾਲੇ ਇਹਨੂੰ ਸੁਕਾਉਣਾ ਹੈ, ਸੁਕਾ ਕੇ ਮੁੜ ਕੇ ਪੱਖਾ ਪੁੱਖਾ ਲਾਉਣਾ, ਫਿਰ ਜਿਹੜੇ ਹੌਲੇ ਦਾਣੇ ਥੋੜ੍ਹੇ ਬਾਰੇ ਦਾਗੀ ਦਾਣੇ ਉਹ ਵੀ ਨਿਕਲ ਜਾਣੇ। ਤੇ ਆਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਲਓ ਜੀ, ਜਿਹੜਾ ਜ਼ਿਆਦਾ ਦਾਗੀ ਦਾਣਾ ਜਾਂ ਜਿਹੜਾ ਹੌਲਾ ਦਾਣਾ ਉਹ ਨਾਲ ਰਹਿ ਗਿਆ, ਉਹ ਨਹੀਂ ਝੜਿਆ। ਜੇ ਆਪਾਂ ਚਾਰ ਪੰਜ ਛੱਟਾਂ ਮਾਰਦੇ ਫਿਰ ਉਹ ਝੜੂਗਾ। ਤੇ ਆਹ ਵੇਖੋ, ਇੱਕ ਸੱਟ ਉੱਧਰੋਂ ਵੱਜ ਗਈ, ਬਸ ਦੋ ਹੀ ਸੱਟਾਂ ਮਾਰਨੀਆਂ ਆਪਾਂ। ਤੇ ਬਾਕੀ ਜਿਹੜਾ ਸਾਨੂੰ ਲੱਗਦਾ ਹੈ ਕਿ ਥੋੜ੍ਹੇ ਬਹੁਤੇ ਬੂਟੇ ਖਰਾਬ ਖਰੂਬ ਆ, ਉਹ ਆਪਾਂ ਵੀ ਇੱਦਾਂ ਛੱਡ ਦਿੰਦੇ, ਉਹ ਨਹੀਂ ਵੱਢੀਦੇ। ਆਵੇ ਛੱਡੇ ਆ ਵਿੱਚ ਵਿੱਚ ਛੱਡੇ ਬੂਟੇ, ਜਿਹੜਾ ਬੂਟਾ ਸਾਨੂੰ ਮਾੜਾ ਲੱਗਦਾ ਕੁਝ ਹੋਵੇ ਉਹ ਵੱਢੇ ਆ, ਉਹ ਪਹਿਲੋਂ ਵੱਢ ਕੇ ਆਵੇ ਪਾਸੇ ਰੱਖਤੇ ਜਿਹੜੇ। ਤੇ ਜਿਹੜੇ ਥੋੜ੍ਹੇ ਬਹੁਤੇ ਦਾਣੇ ਜਿਹੀ ਚੀਜ਼ ਜ਼ਿਆਦੇ ਰਹੇ ਜਾਂ ਕੁਝ ਲਾ ਲਓ, ਉਹ ਅਸੀਂ ਬੀਜ ਸਾਰਾ ਛੱਡਤਾ। ਤੇ ਇੱਦਾਂ ਦਾ ਬੀਜ ਆਪਾਂ ਨੂੰ ਕੋਈ ਵੀ ਫਰਮ ਨਹੀਂ ਦੇ ਸਕਦੀ ਜੀ, ਜਿਹੜਾ ਆਪਾਂ ਹੱਥੀਂ ਬੀਜ ਝਾੜ ਲੈਣਾ ਵਧੀਆ ਟੌਪ ਦਾ, ਜਿਹੜੀ ਮਰਜ਼ੀ ਫਰਮ ਦਾ ਲੈ ਲਈਏ। ਕਈ ਕਹਿ ਦਿੰਦੇ ਸਾਡੀ ਬੀਜ ਨੂੰ ਅਮਰੀਕਾ ਦੀ ਦਵਾਈ ਲੱਗੀ, ਕੋਈ ਕੁਝ ਕਹਿ ਦਿੰਦਾ। ਪਰ ਇੱਕ ਹੋਰ ਗੱਲ ਜੇ ਤੁਹਾਨੂੰ ਦੱਸ ਦਈਏ, ਜਿਹੜਾ ਇੱਦਾਂ ਆਪਾਂ ਬੀਜ ਝਾੜਨਾ, ਇਹਦੇ 'ਤੇ ਨਾ ਤਾਂ ਕੋਈ ਬਹੁਤੀ ਜ਼ਿਆਦਾ ਬਿਮਾਰੀ ਆਵੇ ਅਤੇ ਨਾ ਹੀ ਇਹਨੂੰ ਝੰਡਾ ਰੋਗ ਆਉਂਦਾ ਜੀ, ਜਿਹਨੂੰ ਉੱਚਾ ਬੂਟਾ ਆਪਾਂ ਕਹਿ ਦਿੰਦੇ ਹਾਂ ਅਤੇ ਝੰਡਾ ਰੋਗ ਵੀ ਕਹਿ ਦਈਦਾ ਜਾਂ ਫੁੱਟ ਰੋਟ ਵੀ ਆਖ ਦਿੰਦੇ, ਉਹ ਵੀ ਨਹੀਂ ਆਉਂਦਾ। ਅਤੇ ਇਹ ਜਿਹੜਾ ਹੱਥੀਂ ਆਪਾਂ ਬੀਜ ਬਣਾਇਆ ਹੋਊਗਾ, ਜਿਹੜਾ ਆਪਾਂ ਬੀਜ ਆਪਣੇ ਹੱਥੀਂ ਵੱਢ ਕੇ ਝਾੜ ਕੇ ਬਣਾਇਆ ਹੋਊਗਾ, ਇਹਦਾ ਝਾੜ ਵੀ ਵਧੂਗਾ। ਚਾਹੇ ਤੁਸੀਂ ਇੱਕ ਕਿੱਲੇ ਦਾ ਐਰਕੀ ਬਣਾ ਕੇ ਵੇਖ ਲਓ ਸਾਰੇ ਭਰਾ, ਜਿਹੜੇ ਜਿਹੜੇ ਸੋਲਾਂ ਬਾਨਵੇਂ ਲਾਉਂਦੇ ਆ, ਕਿੱਲੇ ਕਿੱਲੇ ਦਾ ਦੋਵਾਂ ਦੋਵਾਂ ਕਿੱਲਿਆਂ ਦਾ ਬਣਾ ਕੇ ਵੇਖੋ ਵੀ, ਅਤੇ ਇੱਕ ਬੰਨੇ ਮੁੱਲ ਵਾਲਾ ਤੁਸੀਂ ਲਾ ਕੇ ਵੇਖ ਲਿਓ। ਮੁੱਲ ਵਾਲਾ ਬੀਜ ਜਿਹੜਾ ਹੋਊਗਾ ਉਹਦਾ ਝਾੜ ਘਟੂਗਾ, ਉਹ 'ਚ ਬਿਮਾਰੀਆਂ ਵੱਧ ਆਉਣਗੀਆਂ। ਅਤੇ ਵੀਰ ਪੁੱਛਣ ਦਾ ਇਹੀ ਇਹਨੂੰ ਕੁੱਟਣਾ ਕਿੱਦਾਂ, ਕੁੱਟਣਾ ਕੁਝ ਨਹੀਂ, ਅਸੀਂ ਕਹੀ ਦੇ ਨਾਲ ਹੀ ਪੁੱਟ ਕੇ ਟੋਆ ਜਿਹਾ ਇੱਕ ਸਾਈਡ 'ਤੇ ਉਹ ਬਣਾ ਲਈਦਾ ਮਿੱਟੀ ਦੀ, ਗਿੱਲੀ ਮਿੱਟੀ ਆ ਤੇ ਟੋਈ ਕਹਿ ਦਿੰਦੇ ਹੁੰਦੇ ਅੱਗੇ ਜਦੋਂ ਝਾੜਦੇ ਹੁੰਦੇ ਸੀ, ਟੋਈ ਜਿਹੀ ਵਾਂਗੂ ਬਣਾ ਲਈਦਾ ਤੇ ਬਸ ਤੱਪੜ ਵਿਛਾ ਕੇ ਤਾਂ ਝਾੜ ਲਈਦਾ। ਤੇ ਕੁਝ ਕੱਲ੍ਹ ਝਾੜਿਆ, ਕੁਝ ਅੱਜ ਝਾੜਨ ਡਏ ਆ। ਤੇ ਆਹ ਬੂਟੇ ਵੇਖ ਲਓ, ਜਿੰਨਾ ਬੂਟੇ ਆ ਸਾਰੇ ਨਹੀਂ ਸਾਨੂੰ ਸਹੀ ਲੱਗੇ ਉਹ ਸਾਰੇ ਅਸੀਂ ਛੱਡਤੇ। ਟੋਟਲੀ ਆ ਬੂਟੇ ਛੱਡੇ ਪਏ ਆ। ਤੇ ਬਾਕੀ ਬਾਸਮਤੀ ਸਾਰੀ ਪੱਕੀ ਪਈ ਆ, ਵਿਖਾਉਂਦੇ ਤੁਹਾਨੂੰ ਇਹ ਕਰੀਬ ਬਾਸਮਤੀ ਪੱਕ ਗਈ ਆ। ਤੇ ਇਹ ਕਰਕੇ ਇਹ ਲੁੱਟ ਤੋਂ ਆਪਾਂ ਨੂੰ ਬਚਣਾ ਚਾਹੀਦਾ, ਬੀਜ ਦੀ ਲੁੱਟ ਤੋਂ। ਜਿਹੜੇ ਵੀ ਭਰਾ ਬਣਾ ਸਕਦੇ ਬੀਜ ਜ਼ਰੂਰ ਬਣਾਉਣ ਜੀ। ਸਭ ਤੋਂ ਵੱਡੀ ਲੁੱਟ ਜ਼ਿਮੀਂਦਾਰਾਂ ਦੀ ਇਹ ਬੀਜ ਦੇ ਵਿੱਚ ਹੁੰਦੀ। ਓਕੇ ਜੀ, ਧੰਨਵਾਦ। ਤੇ ਗਾ ਬਾਕੀ ਸਾਂਭ ਸੰਭਾਲ ਦਾ ਵੀ ਗਾੜੀ ਆਪਾਂ ਦੱਸ ਦਾਂਗੇ ਜੀ। ਕੁਝ ਕੱਲ੍ਹ ਝਾੜਿਆ, ਕੁਝ ਅੱਜ ਝਾੜਨ ਆ। ਹੁਣ ਇਹਨੂੰ ਧੁੱਪਾਂ ਲਵਾਵਾਂਗੇ ਦੋ ਚਾਰ, ਮੁੜ ਕੇ ਇਹਨੂੰ ਪੱਖਾ ਪੁੱਖਾ ਲਾ ਕੇ ਫਿਰ ਸਾਰਾ ਰੱਖਾਂਗੇ ਜੀ ਬਣਾ ਕੇ ਇਹਨੂੰ ਆਪਾਂ। ਓਕੇ ਜੀ, ਧੰਨਵਾਦ।